ਕੰਬਾਈਨਾਂ ਵਾਲਿਆਂ ਨੂੰ ਵੀ ਬੇਨਤੀ ਆ, ਸਵੇਰੇ ਦਸ ਵਜੇ ਕੰਬਾਈਨ ਜਿਹੜੀ ਖੇਤ ਦੇ ਵਿੱਚ ਆਪਦੀ ਵਾਢੀ ਵਾਸਤੇ ਲਾਉਣ ਤੇ ਸ਼ਾਮਾਂ ਨੂੰ ਜਦੋਂ ਸੂਰਜ ਛਿਪ ਜਾਂਦਾ ਵਾ, ਉਹਦੇ ਬਾਅਦ ਬਿਲਕੁਲ ਖੇਤ ਦੇ ਵਿੱਚ ਝੋਨੇ ਦੀ ਵਾਢੀ ਨਾ ਕਰਨ, ਕਿਉਂਕਿ ਆ ਝੋਨੇ ਜਿਹੜੇ ਆ ਨਾ, ਇਹਨਾਂ ਦੇ ਮੋਇਸਚਰ ਬੜੇ ਵਧੀਆ, ਸਤਾਰਾਂ ਪਰਸੈਂਟ ਸਰਕਾਰ ਮੰਗਦੀ ਆ ਤੇ ਤਕਰੀਬਨ ਸਤਾਰਾਂ ਪਰਸੈਂਟ ਤੋਂ ਜਿੰਨੀਆਂ ਢੇਰੀਆਂ ਦਾ ਚੈੱਕ ਕੀਤਾ ਥੱਲੇ ਹੀ ਮੋਇਸਚਰ ਆਇਆ, ਵੀ ਜਿਹੜਾ ਸਰਕਾਰ ਦੇ ਤੇ ਛੇਲਰ ਵਾਲਿਆਂ ਦੇ ਮਾਪਦੰਡ ਹੈ ਉਹਦੇ ਤੇ ਖਰਾ ਉਤਰਦਾ। ਇੱਕ ਅੱਧੀ ਢੇਰੀ ਦਾ ਮੋਇਸਚਰ ਥੋੜਾ ਸਿੱਲਾ ਆਇਆ ਤੇ ਉਹ ਵੀ ਜਾਂ ਤੇ ਥੋੜਾ ਸਿੱਲਾ ਵੱਢਿਆ ਗਿਆ ਝੋਨਾ ਤੜਕੇ ਤੇ ਜਾਂ ਉਹ ਝੋਨਾ ਲੱਗਾ ਕੋਈ ਪੰਜ ਚਾਰ ਦਿਨ ਲੇਟ ਹੋਊਗਾ ਤੇ ਵੱਢ ਨਾਲ ਹੀ ਲਿਆ। ਜਿਵੇਂ ਕੰਬਾਈਨ ਲਾਗੇ ਆਉਂਦੀ ਹੈ ਤੇ ਆਪਾਂ ਨੂੰ ਇਹ ਹੁੰਦਾ ਵੀ ਮੁੜ ਕੇ ਕੰਬਾਈਨ ਦੁਬਾਰਾ ਲਿਆਵਾਂਗੇ, ਪਤਾ ਨਹੀਂ ਆਉਣੀ ਕਿ ਨਹੀਂ ਆਉਣੀ, ਪਰ ਕੰਬਾਈਨਾਂ ਵਾਧੂ ਆ। ਜਦੋਂ ਆਪਣੀ ਪੂਰੀ ਤਰ੍ਹਾਂ ਫਸਲ ਪੱਕੇ, ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ, ਜਦੋਂ ਪੂਰੀ ਤਰ੍ਹਾਂ ਫਸਲ ਪੱਕੇ ਉਦੋਂ ਹੀ ਮੰਡੀ 'ਚ ਲਿਆਓ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਸਾਰੇ ਹੀ ਅਫਸਰਾਂ ਨੂੰ ਇਹ ਆਦੇਸ਼ ਨੇ, ਡਾਇਰੈਕਸ਼ਨ ਆ ਵੀ ਜਦੋਂ ਮਾਲ ਮੰਡੀ ਦੇ ਵਿੱਚ ਆਵੇ ਉਸੇ ਵੇਲੇ ਤੋਲ ਸ਼ੁਰੂ ਹੋ ਜੇ, ਢੇਰੀ ਵਿਕ ਜੇ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਪੇਮੈਂਟ ਉਹ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਇਹ ਤੁਹਾਡੀ ਸਰਕਾਰ ਆ। ਬੋਰੀਆਂ ਬਾਰਦਾਨਾ ਸਾਰੇ ਹੀ ਅਫਸਰ ਸਾਹਿਬਾਨਾਂ ਨੂੰ ਕਹਿਤਾ ਵੀ ਆ ਪਰਚੇਜ ਸ਼ੁਰੂ ਹੋ ਗਈ ਆ, ਬੋਰੀਆਂ ਵਾਧੂ ਦਿਓ, ਕਿਸੇ ਕਿਸਾਨ ਨੂੰ ਰਾਤ ਨਾ ਰਹਿਣਾ ਪਵੇ ਮੰਡੀ ਦੇ ਵਿੱਚ। ਜਿਹਦੀ ਢੇਰੀ ਸਾਫ਼ ਆ ਉਹ ਨਾਲੋਂ ਨਾਲ ਮੋਇਸਚਰ ਠੀਕ ਹੈ, ਨਾਲੋਂ ਨਾਲ ਤੁਲਦੀ ਜਾਵੇ ਤੇ ਤੁਲ ਕੇ ਕਿਸਾਨ ਨੂੰ ਪਰਚੀ ਮਿਲ ਜੇ। ਚੌਵੀ ਘੰਟਿਆਂ ਦੇ ਵਿੱਚ ਕਿਸਾਨ ਦੇ ਜਿਹੜੇ ਪੈਸੇ ਆ ਉਹ ਕਿਸਾਨ ਦੇ ਖਾਤੇ 'ਚ ਆ ਜਾਣ। ਤੇ ਨਾਲ ਪੀਣ ਵਾਲੇ ਪਾਣੀ ਦਾ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਲਈ ਖਾਸ ਜਿਹੜੀ ਮੇਨ ਲੋੜ ਹੁੰਦੀ ਆ ਉਹਦਾ ਪ੍ਰਬੰਧ ਕਰਤਾ, ਬਿਜਲੀ ਦਾ ਪ੍ਰਬੰਧ ਕਰਤਾ। ਆਉਣ ਵਾਲੇ ਸਮੇਂ 'ਚ ਜੇ ਕਿਤੇ ਜ਼ਰੂਰਤ ਹੋਊਗੀ ਵੱਡੀਆਂ, ਅਸੀਂ ਇੱਥੇ ਫਲੱਡ ਲਾਈਟਾਂ ਦੀ ਵੀ ਜਿਹੜੀ ਆ ਪ੍ਰਪੋਜ਼ਲ ਬਣਾ ਕੇ ਭੇਜਤੀ ਆ, ਉਹ ਵੀ ਵੱਡੀਆਂ ਫਲੱਡ ਲਾਈਟਾਂ ਲਾ ਦਾਂਗੇ, ਬਿਜਲੀ ਦਾ ਵੀ ਇੰਤਜ਼ਾਮ ਆ। ਤੇ ਨਾਲ ਸਾਡੇ ਜਿਹੜੇ ਆੜ੍ਹਤੀਏ ਭਰਾ ਆ, ਇਹਨਾਂ ਦਾ ਵੀ ਜੇ ਕੋਈ ਵੀ ਮੁਸ਼ਕਲ, ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੋਊਗੀ, ਉਹ ਸਾਰੀਆਂ ਮੁਸ਼ਕਲਾਂ ਦਿੱਕਤਾਂ ਹੱਲ ਹੋਣਗੀਆਂ। ਸਾਡੇ ਭਰਾ ਨੇ, ਪਰਿਵਾਰ ਆ ਸਾਡਾ। ਮੈਂ ਖੁਦ ਇਸੇ ਮੰਡੀ ਦੇ ਵਿੱਚ ਹੀ ਆੜ੍ਹਤ ਦਾ ਕੰਮ ਕਰਦਾ ਹਾਂ ਤੇ ਅੱਜ ਵੀ ਚਲੋ ਇੱਥੇ ਹੀ ਇਸੇ ਮੰਡੀ ਦੇ ਵਿੱਚ ਹੀ ਸਾਡੀ ਆਪਦੀ ਫਸਲ ਵੀ ਆਪਦੀ ਜ਼ਮੀਨ ਦੀ ਵੀ ਆਉਂਦੀ ਆ, ਆਪ ਵੀ ਅਸੀਂ ਇੱਥੇ ਹੀ ਕਾਰੋਬਾਰ ਕਰਦੇ ਹਾਂ। ਸਾਡਾ ਇਹ ਕਹਿ ਲਓ ਵੀ ਮੇਰਾ ਜਨਮ ਹੀ ਇਸ ਮੰਡੀ ਤੋਂ, ਮੇਰੀ ਜਿਹੜੀ ਪੋਲਿਟਿਕਸ ਸ਼ੁਰੂ ਹੋਈ ਆ, ਮੇਰਾ ਜੋ ਵੀ ਕੈਰੀਅਰ ਆ ਉਹ ਇਸ ਮੰਡੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਸਾਰੇ ਭਰਾ ਇੱਥੇ ਆੜ੍ਹਤੀਏ ਖਲੋਤੇ ਆ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਪਰਚੇਜ ਵੀ ਖੁੱਲੀ ਪਊਗੀ, ਬਾਰਦਾਨਾ ਵੀ ਵਾਧਾ ਵਾਧੂ ਮਿਲੂਗਾ ਤੇ ਪੇਮੈਂਟ ਵੀ ਜਿਹੜੀ ਆ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪਊਗੀ। ਕੱਲੀ ਪੱਟੀ ਮੰਡੀ ਨਹੀਂ, ਪੂਰੇ ਪੰਜਾਬ ਦੇ ਵਿੱਚ ਸਿਸਟਮ ਸਾਰਾ ਬੜਾ ਵਧੀਆ ਸਹੀ ਢੰਗ ਨਾਲ ਪਾਰਦਰਸ਼ੀ ਚੱਲੂਗਾ। ਤੇ ਲਿਫਟਿੰਗ ਦਾ ਕੰਮ ਵੀ ਆਪਾਂ ਨਾਲ ਹੀ ਸ਼ੁਰੂ ਕਰਾ ਦੇਣਾ। ਸਾਡੇ ਨਾਲ ਸ਼ੈਲਰਾਂ ਵਾਲੇ ਵੀ ਨਾਲ ਹੀ ਖੜੇ ਆ। ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਾਡੇ ਅਨਿਲ ਜੀ, ਪ੍ਰਿੰਸ ਸਾਡੇ ਆੜਤੀਆ ਸਾਹਿਬ। ਇਹ ਪ੍ਰਿੰਸ ਜੀ, ਨਾਲੋਂ ਨਾਲ ਹੀ ਲਿਫਟਿੰਗ ਸ਼ੁਰੂ ਕਰਾ ਦਿਓ। ਕੱਲ ਨੂੰ ਮੈਨੂੰ ਮੇਰੇ ਆਰਓ ਕੱਟੇ ਜਾਣੇ ਆ ਤੇ ਤੁਸੀਂ ਵੀ ਆਪਦੇ ਆਰਓ ਅਪਲਾਈ ਕਰ ਦਿਓ, ਕੱਲ ਨੂੰ ਕੱਟੇ ਜਾਣ ਤੇ ਪਰਸੋਂ ਜਾਂ ਕੱਲ ਸ਼ਾਮਾਂ ਤੋਂ ਆਪਦੀ ਲਿਫਟਿੰਗ ਸ਼ੁਰੂ ਕਰਾ ਦਿਓ। ਮੰਡੀਆਂ ਜਿਹੜੀਆਂ ਉਹ ਨਾਲੋਂ ਨਾਲ ਖਾਲੀ ਹੁੰਦੀਆਂ ਜਾਣ। ਨਾਲੇ ਚੱਕਰ ਇਹ ਆ, ਮੌਸਮ ਦਾ ਕੋਈ ਪਤਾ ਨਹੀਂ ਹੁੰਦਾ। ਅੱਜ ਜਿਵੇਂ ਟਾਈਮ ਦੇ ਟਾਈਮ ਇੱਕਦਮ ਬੱਦਲ ਆ ਗਿਆ, ਵੀ ਜਿਹੜਾ ਮਾਲ ਭਰਿਆ ਜਾਵੇ ਨਾਲੋਂ ਨਾਲ ਤੁਹਾਡੇ ਸ਼ੇਲਰਾਂ 'ਚ ਤੁਰਿਆ ਜਾਵੇ, ਨਾ ਕਿਸਾਨ ਨੂੰ ਪਰੇਸ਼ਾਨੀ ਆਵੇ, ਨਾ ਆੜ੍ਹਤੀਏ ਨੂੰ, ਨਾ ਮਜ਼ਦੂਰ ਨੂੰ ਤੇ ਨਾ ਸ਼ੇਲਰ ਵਾਲੇ ਦਾ ਕੋਈ ਨੁਕਸਾਨ ਹੋਵੇ। ਐਰਕਾਂ ਚਲੋ ਮਹਾਰਾਜ ਕਿਰਪਾ ਕਰੇ, ਸ਼ੇਲਰ ਵਾਲਿਆਂ ਦਾ ਵੀ ਸੀਜ਼ਨ ਚੰਗਾ ਹੀ ਲੱਗੇ, ਕਿਸਾਨਾਂ ਤੇ ਵੀ ਮਹਾਰਾਜ ਮਿਹਰ ਰੱਖੇ। ਅੱਗੇ ਬੜਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ, ਬਹੁਤ ਵੱਡੇ ਨੁਕਸਾਨ ਹੋਏ ਨੇ ਘਰਾਂ ਦੇ, ਲੋਕਾਂ ਦੇ, ਪਸ਼ੂਆਂ ਦੇ, ਜਾਨਾਂ ਵੀ ਕਈ ਪਰਿਵਾਰਾਂ ਦੇ ਵਿੱਚੋਂ ਜੀ ਚੱਲ ਗਏ ਆ ਤੇ ਝੋਨਾ ਵੀ ਪੰਜ ਲੱਖ ਏਕੜ ਦੇ ਕਰੀਬ ਜਿਹੜਾ ਝੋਨਾ ਵਾ ਉਹ ਤਬਾਹ ਹੋ ਗਿਆ, ਬੜਾ ਵੱਡਾ ਨੁਕਸਾਨ ਹੋਇਆ। ਹੁਣ ਇੱਕ ਜਿਹੜਾ ਜ਼ਿਆਦਾ ਬਾਰਿਸ਼ ਦੇ ਕਰਕੇ ਜ਼ਿਆਦਾ ਮੋਇਸਚਰ ਰਿਹਾ, ਜ਼ਿਆਦਾ ਜਦੋਂ ਸਿੱਲ ਵੀ ਰਹਿੰਦੀ ਆ, ਧਰਤੀ ਹੇਠ ਪਾਣੀ ਜਿਹੜਾ ਝੋਨੇ ਦੇ ਵਿੱਚ ਖਲੋਤਾ ਰਹਿੰਦਾ, ਉਹਦਾ ਕਰਕੇ ਉਹ ਜਿਹੜੀ ਹਲਦੀ ਵਾਲੀ ਬਿਮਾਰੀ ਪਈ ਆ, ਉਹਦੇ ਕਰਕੇ ਵੀ ਝੋਨੇ ਦਾ ਝਾੜ ਘਟਿਆ ਆ। ਪੁੱਛਦੇ ਪਏ ਆ ਕਿਸਾਨ ਭਰਾਵਾਂ ਨੂੰ, ਤਕਰੀਬਨ ਉਹ ਆਂਦੇ ਵੀ ਚਲੋ ਅਜੇ ਤੋਲ ਤੇ ਲੱਗਣਾ। ਜਿਹੜਾ ਝਾੜ ਆ ਉਹ ਪੱਚੀ ਛੱਬੀ ਕੁਇੰਟਲ ਦੀ ਔਸਤ ਜਿਹੜੀ ਆ, ਵੀ ਜਿਹੜੀ ਹੁਣ ਵੱਢ ਕੇ ਫਸਲ ਇੱਥੇ ਆ ਚੁੱਕੀ ਆ, ਉਹਦੀ ਪੱਚੀ ਛੱਬੀ ਕੁਇੰਟਲ ਦੀ ਔਸਤ। ਨਹੀਂ ਤੇ ਪਿਛਲੇ ਸਾਲ ਜਿਹੜੇ ਗੇਤਰੇ ਝੋਨੇ ਆਏ ਸੀ, ਉਹਨਾਂ ਝੋਨਿਆਂ ਦੀ ਔਸਤ ਜਿਹੜੇ ਸ਼ੁਰੂਆਤ 'ਚ ਹੀ ਛੱਤੀ ਸੈਂਤੀ ਕੁਇੰਟਲ ਸੀ, ਛੱਤੀ ਸੈਂਤੀ ਕੁਇੰਟਲ ਸ਼ੁਰੂਆਤ 'ਚ ਹੀ, ਤੇ ਜਿਹੜਾ ਜ਼ਿਆਦਾ ਸਿੱਲਾ ਸੀ ਉਹ ਕਹੀ ਜਾਂਦਾ ਇੱਕ ਕੁਇੰਟਲ ਕੁਇੰਟਲ ਦੋ ਦੋ ਕੁਇੰਟਲ, ਉਹ ਉਹ ਵੱਧ ਚੜ ਗਿਆ।
ਟਰਾਲੀ ਤੋਂ ਪਤਾ ਲੱਗ ਜਾਂਦਾ ਨਾ, ਅੱਗੇ ਤਿੰਨਾਂ ਕਿੱਲਿਆਂ ਨਾਲ ਭਰਨ ਡਈ, ਹੁਣ ਚੌਂ ਨਾਲ ਭਰਨ ਡਈ ਹੈ।
ਹਾਂ, ਤੇ ਵੀ ਉਹ ਜਿਹੜੀ ਜ਼ਿਆਦੀ ਬਾਰਿਸ਼ ਹੋਈ ਉਹਦੇ ਨਾਲ ਝਾੜ ਦਾ ਵੀ ਫਰਕ ਪਿਆ, ਝਾੜ ਘਟ ਗਿਆ। ਉਹ ਜਿਹੜੀ ਜ਼ਿਆਦੀ ਬਾਰਿਸ਼ ਆ ਸੇਲਣਾ, ਉਹ ਹਲਦੀ ਪੈ ਗਈ ਆ।
ਹਲਦੀ ਪਈ ਤੇ ਹਲਦੀ ਉੱਡਦੀ ਜਾਂਦੀ
ਉਹ ਹਲਦੀ ਜਿਹੜੀ ਆ ਉਹਦੇ ਨਾਲ ਦਾਣਾ ਹੌਲਾ ਪੈ ਗਿਆ, ਪੋਲਾ ਪੈ ਗਿਆ, ਤੇ ਉਹ ਜਦੋਂ ਕੰਬਾਈਨ ਚੱਲਣੀ ਆ ਉਹ ਹਲਦੀ ਵਾਲਾ ਦਾਣਾ ਪਾੜ ਜਾਣਾ ਹਲਦੀ।
ਪਾੜ ਕੇ ਪਛਾਂ ਆ ਜਾਂਦਾ, ਫਰੂਟ ਚ ਆ ਗਿਆ ਕੋਈ ਗਾੜੀ ਚਲੇ ਗਿਆ।
ਬਾਕੀ ਉਹ ਹੁੰਦਾ ਵੀ ਦਾਣਾ ਹੌਲਾ, ਉਹ ਚੋਂ ਚੌਲ ਵੀ ਨਹੀਂ ਨਿਕਲਣਾ, ਉਹਦਾ ਸ਼ੈਲਰ ਵਾਲੇ ਨੂੰ ਵੀ ਕੋਈ ਫਾਇਦਾ ਨਹੀਂਗਾ। ਤੇ ਬਾਕੀ ਚਲੋ ਰਲ ਮਿਲ ਕੇ ਪ੍ਰਮਾਤਮਾ ਗਾਂਹ ਚੰਗੇ ਦਿਨ ਲਿਆਵੇ, ਬਰਸਾਤ ਜਿਹੜੀ ਆ ਉਹ ਨਾ ਹੀ ਹੋਵੇ। ਹੁਣ ਤੇ ਸੋਨੇ ਦੀ ਕਣੀ ਵੀ ਨਾ ਡਿੱਗੇ, ਜਿਵੇਂ ਸਿਆਣੇ ਆਂਦੇ ਹੁੰਦੇ ਆ, ਹੁਣ ਤੇ ਸੋਨੇ ਦੀ ਵੀ ਕਣੀ ਨਾ ਡਿੱਗੇ, ਅੱਗੇ ਬੜਾ ਨੁਕਸਾਨ ਹੋਇਆ। ਤੇ ਬਾਕੀ ਸਾਰਿਆਂ ਨੂੰ ਇਹੋ ਵਿਸ਼ਵਾਸ ਦਿਵਾਉਂਦੇ ਆ, ਬਾਰਦਾਨਾ ਵੀ ਵਾਧੂ ਰਹੂਗਾ, ਪਰਚੇਜ ਵੀ ਖੁੱਲੀ ਪਊਗੀ। ਬਸ ਇਹੋ ਬੇਨਤੀ ਆ ਵੀ ਕਿਸਾਨ ਵੀਰ ਆਪਦੀ ਫਸਲ ਜਿਹੜੀ ਖੇਤ 'ਚ ਵੇਖ ਕੇ ਮੋਇਸਚਰ ਚੰਗੀ ਤਰ੍ਹਾਂ ਚੈੱਕ ਕਰਕੇ ਪਤਾ ਲੱਗ ਹੀ ਜਾਂਦਾ। ਕਿਸਾਨ ਵੀ ਹੁਣ ਵਪਾਰੀ ਬਣ ਗਏ, ਸਿਆਣੇ ਹੋ ਗਏ ਆ ਕਿਸਾਨ, ਵੀ ਸਤਾਰਾਂ ਪਰਸੈਂਟ ਜਿਹੜੇ ਸੈਂਟਰ ਗਵਰਨਮੈਂਟ ਦੇ ਮਾਪਦੰਡ ਨੇ ਉਹਦੇ ਅਨੁਸਾਰ ਹੀ ਵੱਢ ਕੇ ਲਿਆਉਣ, ਆਉਂਦਿਆਂ ਹੀ ਪੱਖਾ ਲੱਗੇ, ਉਸੇ ਵੇਲੇ ਤੋਲ ਲੱਗ ਜੇ, ਬੋਰੀਆਂ 'ਚ ਪੈ ਜੇ ਤੇ ਅਗਲੇ ਦਿਨ ਪੇਮੈਂਟ ਪੈ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।